ਇੱਥੋਂ ਦਾ ਰਾਸ਼ਟਰੀ ਪਸ਼ੂ ਮੋਰ ਹੈ। ਇੰਟਰਵਿਊ ਮੈਨੂੰ ਲੱਗਦਾ ਤੁਸੀਂ ਦੇਖੀ ਵੀ ਹੋਣੀ ਆ। ਉਹ ਪਤੰਦਰ ਪਸ਼ੂ ਦੱਸੀ ਜਾਂਦਾ ਸੀਗਾ ਮੋਰ ਨੂੰ, ਉਹ ਪਤੰਦਰਾ ਪੰਛੀ ਆ ਉਹ। ਲੈ ਵੀ ਆਪਾਂ ਮਾੜੀ ਦੇਖ ਕੇ ਰੋਡ ਕ੍ਰਾਸ ਕਰ ਲਈਏ, ਕਿਉਂਕਿ ਖਤਰਾ ਬਣ ਜਾਂਦਾ ਫਿਰ, ਤੁਹਾਨੂੰ ਪਤਾ ਵੱਡੀ ਗੱਲ ਇੱਥੇ ਬਚਾਅ ਨਾਲ, ਸੇਫਟੀ ਪਹਿਲਾਂ। ਰੋਡ ਰਾਡ ਬਾਈ ਕੈਮਰਾਮੈਨ ਦੇਖ ਕੇ ਕ੍ਰਾਸ ਕਰਨੀ ਹੈ, ਠੀਕ ਆ? ਆਹੋ ਕੈਮਰਾਮੈਨ ਹੱਸੀ ਨਾ, ਹੱਸਣਾ ਨਹੀਂ। ਹਾਂ ਹਾਂ ਲੈ ਵੀ ਉਧਰ ਮੂਰਤੀ ਬਣੀ ਵੀ ਹੈ, ਮੈਨੂੰ ਲੱਗਦਾ ਵੀ ਸ਼ਾਇਦ ਐਂ ਲੱਗਦਾ ਜਿਵੇਂ ਬਾਬੇ ਆਪਣੇ ਕੋਈ ਇੰਡੀਆ ਦੇ ਬਾਬੇ ਦੀ ਬਣੀ ਹੋਵੇ। ਚੱਲ ਆਪਾਂ ਦੇਖ ਕੇ ਆਉਣੇ ਆ, ਕਿਉਂਕਿ ਇੱਥੇ ਜਿਹੜੀ ਮੂਰਤੀ ਬਣੀ ਹੋਈ ਆ ਬਾਈ, ਇਹ ਹੈਗੀ ਆ 3 ਨਵੰਬਰ 1817 ਚ ਇਹਦਾ ਜਨਮ ਹੋਇਆ ਸੀਗਾ ਤੇ 22 ਜੂਨ 1912 ਨੂੰ ਇਹ ਬਾਬਾ ਪੂਰਾ ਹੋ ਗਿਆ ਸੀ ਮੈਨੂੰ ਲੱਗਦਾ। 1991 Sir John Logan Campbell gifted 230 acres of Cornwall Park to New Zealand. ਸੋਨਾ ਲਿਆਉਣ। ਹੁਣ ਐਂ ਤਾਂ ਨਹੀਂ ਪਤਾ ਵੀ ਬਈ, ਪਰ ਇਹਦੀ ਕੋਈ ਦੇਣ ਹੋਣੀ ਹੈ ਮੈਨੂੰ ਲੱਗਦਾ One Tree Hill ਨੂੰ 100%। ਸਤਿ ਸ਼੍ਰੀ ਅਕਾਲ ਬਾਬਾ ਜੀ। ਚੱਲਦੇ ਹਾਂ ਹੁਣ ਆਪਾਂ ਉਧਰ ਨੂੰ ਤੇ ਆਪਾਂ ਹੁਣ ਗਾਹਾਂ ਵੱਧਦੇ ਹਾਂ ਇੱਥੋਂ, ਗਾਹਾਂ ਵੱਧ ਕੇ ਚੱਲਦੇ ਹਾਂ ਆਪਾਂ ਰਾਹਾਂ ਜਿਹੇ ਦੇ ਵਿੱਚ ਦੀ। ਤੇ ਇੱਕ ਕ੍ਰਾਵਨ ਵੈਲ ਜਿਹੜੀ ਬਣੀ ਹੋਈ ਆ, ਜਿਹੜੀ ਮੈਨੂੰ ਲੱਗਦਾ ਵੀ ਕ੍ਰਾਵਨ ਵੈਲ ਪਾਰਕ ਇਹਨਾਂ ਨੇ ਸ਼ਾਇਦ ਗਿਫਟ ਕੀਤੀ ਹੋਈ ਆ, ਜਿਨ੍ਹਾਂ ਦੀ ਆਪਾਂ ਤੁਹਾਨੂੰ ਸਟੈਚੂ ਦਿਖਾ ਕੇ ਆਏ ਆ, ਹਨਾ। ਆਜੋ ਆਪਾਂ ਉੱਧਰ ਚੱਲਦੇ ਹਾਂ, ਉੱਧਰ ਦੇਖਦੇ ਹਾਂ ਵੀ ਕੀ ਚੀਜ਼ ਬਣੀ ਹੋਈ ਆ, ਘੈਂਟ ਚੀਜ਼। ਲੈ ਵੀ ਇੱਧਰ ਦੇਖੀਏ ਤਾਂ ਐਂ ਲੱਗਦਾ ਵੀ ਬੋਹੜ ਵਾਲਾ ਨਜ਼ਾਰਾ ਜਿਹਾ ਬਣਿਆ ਹੁੰਦਾ, ਹਨਾ, ਜਿਵੇਂ ਪੁਰਾਣੇ ਬੋਹੜ ਨਹੀਂ ਹੁੰਦੇ। ਇਹ ਪਿੰਡ ਦੀ ਸ਼ਾਨ ਹੁੰਦੇ ਆ। ਸਾਡੇ ਪਿੰਡ ਵੀ ਲੱਗਿਆ ਹੋਇਆ। ਮੇਰਾ ਪਿੰਡ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ, ਰਾਜਸਥਾਨ ਦੇ ਵਿੱਚ ਹਨੂੰਮਾਨਗੜ੍ਹ ਜ਼ਿਲ੍ਹਾ, ਚੱਕ ਜਾਨਾ ਪਿੰਡ ਹੈ। ਤੇ ਸਾਡੇ ਪਿੰਡ ਦੇ ਬਾਹਰਲੇ ਬੰਨੇ ਵੀ ਇਹੋ ਜਿਹਾ ਬੋਹੜ ਆ, ਬਹੁਤ ਘੈਂਟ ਬਣਿਆ ਹੋਇਆ ਤੇ ਪਿੰਡ ਦੀ ਸ਼ਾਨ ਆ ਯਾਰ। ਤੇ ਮੈਨੂੰ ਬੜਾ ਐਂ ਹੋਇਆ ਵੀ ਜਦੋਂ ਦਰਖਤ ਪੱਟੇ ਆ ਨਾ ਨਹਿਰਾਂ ਦੇ ਉੱਤੋਂ ਦੀ, ਸਾਡੇ ਪਿੰਡ ਦੇ ਉੱਤੋਂ ਦੀ ਬਾਹਰਲੇ ਬੰਨੇ ਦੀ ਨਹਿਰ ਜਾਂਦੀ ਹੈ ਤੇ ਨਹਿਰ ਤੋਂ ਸਾਰੇ ਦਰਖਤ ਪੱਟ ਤੇ। ਤੇ ਮੈਨੂੰ ਐਂ ਸੀਗਾ ਵੀ ਮੈਂ ਕਿਹਾ ਜੇ ਬੋਹੜ ਵਾਸਤੇ ਜੇ ਉਹਨਾਂ ਨੇ ਪੱਟਣ ਦਾ ਜਾਂ ਕੁਛ ਕੀਤਾ ਤਾਂ ਆਪਾਂ ਉਪਰਾਲਾ ਜ਼ਰੂਰ ਕਰਾਂਗੇ। ਆਪਾਂ ਮੈਂ ਕਿਹਾ ਇਹਦੇ ਵਾਸਤੇ ਲੜਨਾ ਪਵੇ ਤਾਂ ਆਪਾਂ ਲੜਾਂਗੇ। ਇਹੋ ਜਿਹੇ ਬੋਹੜ ਸੀ, ਇਹੋ ਜਿਹਾ ਬੋਹੜ ਵਾਂਗੂ, ਇਹਨੂੰ ਪਤਾ ਨਹੀਂ ਵੀ ਕੀ ਕਹਿੰਦੇ ਆ, ਪਰ ਕਿਉਂਕਿ ਉਹ ਸ਼ਾਨ ਹੁੰਦੇ ਯਾਰ ਪਿੰਡ ਦੀ, ਬਹੁਤ ਵਧੀਆ ਲੱਗਦੇ ਆ। ਤਾਂ ਮੇਰੇ ਐਂ ਸੀ, ਮੈਂ ਕਿਹਾ ਵੀ ਜੇ ਕੁਛ ਮਰਜ਼ੀ ਹੋ ਜਾਏ ਆਪਾਂ ਇਹਨੂੰ ਪੱਟਣ ਨਹੀਂ ਦੇਣਾ। ਲੈ ਵੀ ਆਪਾਂ ਕ੍ਰਾਊਨਵੈਲ ਪਾਰਕ ਆ ਗਏ ਆ, ਜਿਹੜੀ ਮੈਨੂੰ ਲੱਗਦਾ ਵੀ ਉਸ ਬਾਬੇ ਨੇ ਬਣਾਈ ਹੋਈ ਹੈ ਜਗ੍ਹਾ ਸ਼ਾਇਦ ਤੱਕ, ਹੁਣ ਪੱਕਾ ਨਹੀਂ ਪਤਾ, ਆਪਾਂ ਪੜ੍ਹ ਕੇ ਦੇਖਦੇ ਹਾਂ ਵੀ ਕੀ ਲਿਖਿਆ ਹੋਇਆ। ਪਰ ਬਈ ਜਗ੍ਹਾ ਬਹੁਤ ਪੁਰਾਣੀ ਹੈ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ, ਹਨਾ।
ਵੀ ਦੇਖ ਲਓ ਕਲਾਕਾਰੀ ਉਦੋਂ ਦੇ ਲੋਕਾਂ 'ਚ ਵੀ ਸੀਗੀ, ਅੱਜ ਤੋਂ ਵੀ 1839 ਦੇ ਵਿੱਚ ਆ ਸ਼ਾਇਦ ਤੱਕ। ਨਹੀਂ ਨਹੀਂ, 1839 ਦੇ ਵਿੱਚ ਨਹੀਂ ਗੀ, ਗਲਤ ਜਾਣਕਾਰੀ ਹੋ ਗਈ ਇਹ। Were erected in 1954 from a bequest by Sir John Logan Campbell। ਹਾਂ, ਉਹਨਾਂ ਦੀ ਹੈ ਇਹ ਬਣਾਈ ਹੋਈ, ਹੈ ਨਾ। ਤੇ ਉੱਤੇ ਕਲਾਕਾਰੀ ਦੇਖੀਏ ਤਾਂ ਹਾਂ, ਤਾਂ ਉਸ ਟਾਈਮ ਵੀ ਸੀਗੀ ਵੀ ਉਸ ਟਾਈਮ ਵੀ ਪਾਰਕ ਤੇ ਆਹ ਚੀਜ਼ਾਂ ਵੀ ਕਿੰਨੀਆਂ ਘੈਂਟ ਤਰੀਕੇ ਨਾਲ ਬਣਾਈਆਂ ਹੋਈਆਂ, ਕਿੰਨੀਆਂ ਵਧੀਆ ਲੱਗਦੀਆਂ, ਹਨਾ। ਤੇ ਇਹ ਹੈਗਾ ਕਾਰਨਵੈਲ ਪਾਰਕ, ਜਿੱਥੇ ਆਪਾਂ ਹੁਣ ਖੜੇ ਹੋਏ ਹਾਂ ਇਸ ਟਾਈਮ। ਆਹ ਕਾਰਨਵੈਲ ਪਾਰਕ ਆ ਤੇ ਘੈਂਟ ਵੀ ਲੱਗਦਾ। ਖੈਰ ਇਹ ਜਿਹੀ ਗੱਲ ਨਹੀਂ ਗੀ। ਪਿੱਛੇ ਆਪਾਂ ਦੇਖੀਏ ਬੈਕਗਰਾਉਂਡ ਕਿੱਡਾ ਘੈਂਟ ਆ, ਬਹੁਤ ਵਧੀਆ ਲੱਗੀ ਜਾਂਦਾ। ਤੇ ਮੋਸਟਲੀ ਇੱਥੇ ਘੁੰਮਣ ਵਾਸਤੇ ਬਹੁਤ ਘੈਂਟ ਘੈਂਟ ਜਗ੍ਹਾ ਹੈਗੀਆਂ, ਪਰ ਆਪਾਂ One Tree Hill ਉੱਪਰ ਜਾਣਾ ਤੇ ਉੱਪਰ ਜਾਣ ਨੂੰ ਬਹੁਤ ਟਾਈਮ ਲੱਗਣਾ ਹਜੇ ਘੱਟੋ ਘੱਟ ਆਪਾਂ ਨੂੰ। ਮੈਨੂੰ ਲੱਗਦਾ ਵੀ, ਮੈਨੂੰ ਤਾਂ ਐਂ ਸੀ 15-20 ਮਿੰਟ ਲੱਗਣਗੇ, ਪਰ 15-20 ਮਿੰਟ ਨਹੀਂ ਲੱਗਦੇ ਦਿੰਦੇ। ਮੈਨੂੰ ਲੱਗਦਾ ਵੀ 20 ਮਿੰਟ ਆਪਾਂ ਨੂੰ ਇੱਥੋਂ ਜਾਣ ਨੂੰ ਉੱਥੇ ਲੱਗਣਗੇ। ਮੈਨੂੰ ਐਂ ਸੀਗਾ ਵੀ ਸ਼ੁਰੂ ਤੋਂ ਹੋ ਸਕਦਾ ਵੀ ਆਪਾਂ ਉੱਥੇ ਪਹੁੰਚ ਜਾਈਏ। ਆ ਜਾਓ ਫਿਰ ਚੱਲੀਏ, ਕਿਉਂਕਿ ਜ਼ਿਆਦਾ ਟਾਈਮ ਲਾਵਾਂਗੇ ਤਾਂ ਆਪਾਂ ਲੇਟ ਹੋ ਜਾਵਾਂਗੇ ਫਿਰ ਮਿੱਤਰੋ। ਆ ਜਾਓ ਚੱਲਦੇ ਹਾਂ ਆਪਾਂ ਤਾਂ ਹੁਣ। ਤੇ ਬਲੌਗ ਤੁਸੀਂ ਇੰਜੋਏ ਕਰਦੇ ਰਹੋ ਤੇ ਦੱਸਿਆ ਕਰੋ ਕੋਈ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਤਾਂ, ਹਨਾ, ਫਿਰ ਆਪਾਂ ਨੂੰ ਉਹਨਾਂ ਚੀਜ਼ਾਂ ਨੂੰ ਸੁਧਾਰੀਏ, ਹੋਰ ਹੋਰ ਵਧੀਆ ਤੁਹਾਡੇ ਸਾਹਮਣੇ ਕੁਛ ਨਾ ਕੁਛ ਲਿਆਇਆ ਕਰਾਂਗੇ। ਰਾਹ ਇੱਧਰ ਦੀ ਵੀ ਜਾਂਦਾ, ਪਰ ਆਪਾਂ ਇੱਧਰ ਦੀ ਨਹੀਂ, ਆਪਾਂ ਇੱਧਰ ਦੀ ਜਾਂਦੇ ਹਾਂ। ਆ ਜਾਓ ਫਿਰ। ਜੇ ਤੁਹਾਨੂੰ ਮੈਂ ਨਿਊਜ਼ੀਲੈਂਡ ਸਾਰਾ ਘੁਮਾਵਾਂ ਤਾਂ ਬਹੁਤ ਟਾਈਮ ਲੱਗ ਜਾਣਾ ਉਹਦੇ ਵਿੱਚ, ਕਿਉਂਕਿ ਜ਼ਿਆਦਾ ਇੱਥੇ ਘੁੰਮਣ ਵਾਸਤੇ ਹੀ ਇਹ ਚੀਜ਼ਾਂ ਨਾ। ਹੁਣ ਆਪਾਂ ਇੱਥੇ ਸਾਹ ਵੀ ਚੜ੍ਹ ਗਿਆ ਯਾਰ। One Tree Hill ਆਪਾਂ ਆਏ ਹਾਂ, ਹਨਾ, ਤਾਂ ਇੱਥੇ ਵੀ ਮੈਨੂੰ ਲੱਗਦਾ ਵੀ ਬਹੁਤ ਚੀਜ਼ਾਂ ਘੁੰਮਣ ਨੂੰ ਇੱਥੇ ਬਹੁਤ ਜ਼ਿਆਦਾ। ਰੈਸਟੋਰੈਂਟ ਵਗੈਰਾ ਵੀ ਬਣਿਆ ਹੋਇਆ, ਪਾਰਕ ਵਗੈਰਾ, ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਵਧੀਆ ਵਧੀਆ ਮਿਲਣਗੀਆਂ। ਮੀਂਹ ਫੇਰ ਆ ਗਿਆ, ਫੇਰ ਮੈਨੂੰ ਕੋਟ ਕਰਨਾ ਪੈਣਾ, ਪਰ ਆਪਾਂ ਜਾਣਾ ਤਾਂ ਹਾਂ। ਰੋਡ ਦੇਖ ਕੇ ਕ੍ਰਾਸ ਕਰਿਓ, ਆਪਾਂ ਰੂਲ ਪੂਰੇ ਫੋਲੋ ਕਰਨੇ ਆ। ਖੈਰ ਜਿੱਥੋਂ ਦੀ ਰਾਹ ਹੈਗਾ ਆਪਾਂ ਉੱਥੋਂ ਦੀ ਜਾਣਾ। ਤੇ ਮੈਨੂੰ ਮਾਈਕ ਨੂੰ ਲੁਕਾਉਣ ਦਿਓ, ਕਿਉਂਕਿ ਮਾਈਕ ਨਾ ਖਰਾਬ ਹੋ ਜੇ, ਹਨਾ, ਫਿਰ ਆਵਾਜ਼ ਬੂਝ ਫਿਰ ਆਉਣੀ ਨਹੀਂ ਨਾ। ਰੂਲ ਪੂਰੇ ਫੋਲੋ ਕਰਦੇ ਚੱਲਦੇ ਹਾਂ ਆਪਾਂ ਤਾਂ ਹੁਣ। ਬਈ ਇੱਥੇ ਨਾ ਇੱਕ ਗੱਲ ਹੈ, ਇੰਗਲੈਂਡ ਦੇ ਵਿੱਚ ਵੀ ਆਪਾਂ ਗੱਲ ਕਰੀਏ, ਇੰਗਲੈਂਡ ਦੇ ਵਿੱਚ ਵੀ ਬਹੁਤ ਪੁਰਾਣੀਆਂ ਮੰਨ ਲਾ ਇਮਾਰਤਾਂ ਹੈਗੀਆਂ, ਉੱਥੇ ਬਾਹਲੀਆਂ ਪੁਰਾਣੀਆਂ ਖੈਰ, ਤੇ ਇੱਥੇ ਨਵੀਆਂ, ਪਰ ਹੈ ਬਹੁਤ ਵਧੀਆ ਬਣੀਆਂ ਹੋਈਆਂ।
ਮੈਨੂੰ ਲੱਗਦਾ ਮੀਂਹ ਆ ਗਿਆ, ਆਪਾਂ ਇੱਥੇ ਰੁਕਦੇ ਹਾਂ, ਇੱਥੇ 2-4 ਮਿੰਟ ਵੇਟ ਕਰਦੇ ਹਾਂ, ਫਿਰ ਜਦੋਂ ਮੀਂਹ ਹਟ ਗਿਆ ਫਿਰ ਆਪਾਂ ਚੱਲਦੇ ਹਾਂ, 2 ਮਿੰਟ ਖੜ੍ਹਦੇ ਹਾਂ ਇੱਥੇ। ਲੈ ਵੀ ਮੀਂਹ ਬੰਦ ਹੋ ਗਿਆ ਸੀਗਾ ਤੇ ਆਪਾਂ ਆਏ ਹਾਂ ਉਹ ਉੱਥੋਂ ਹੈ ਨਾ। ਪਹਿਲਾਂ ਜਮਾਂ ਆਪਾਂ ਥਰਡ ਪਾਰਕਿੰਗ ਦੇ ਥੱਲੇ ਜਮਾਂ ਗੱਡੀ ਲਾਈ ਹੋਈ ਆ। ਪਾਰਕਿੰਗ ਵਾਸਤੇ ਘੱਟੋ ਘੱਟ ਮੈਨੂੰ ਲੱਗਦਾ 5 ਤੋਂ 6 ਪਾਰਕਿੰਗਾਂ ਬਣੀਆਂ ਹੋਈਆਂ ਇੱਥੇ, ਪਰ ਆਪਾਂ ਲਾਸਟ 'ਤੇ ਲਾਈ ਹੋਈ ਆ। ਤੇ ਇੱਥੋਂ ਆਪਾਂ ਹੁਣ ਆਏ ਹਾਂ ਤੇ ਇੱਥੇ ਤੁਸੀਂ ਆਹ ਵਿਊ ਦੇਖੋ ਵੀ ਕਿੰਨਾ ਘੈਂਟ ਆ, ਐਨ ਪੂਰਾ ਨਜ਼ਾਰਾ ਵੱਝਿਆ ਪਿਆ। ਇੱਥੇ ਐਂ ਨਹੀਂ ਗਾ ਨਾ ਵੀ ਆਪਾਂ ਕਹਿ ਦਈਏ ਵੀ ਪਾਰਕ ਵਗੈਰਾ ਸਾਰੇ ਬਰਾਬਰ ਬਣੇ ਹੋਣਗੇ। ਇਹਨਾਂ ਨੇ ਕੋਈ ਕੁਦਰਤ ਨਾਲ ਕੋਈ ਛੇੜਖਾਨੀ ਨਹੀਂ ਕੀਤੀ, ਜਿੱਦਾਂ ਦੇ ਸੀਗੇ ਟਿੱਬੇ ਟੁੱਬੇ ਆਪਾਂ ਕਹਿ ਲਈਏ ਪੰਜਾਬੀ 'ਚ, ਉਵੇਂ ਦੇ ਉਵੇਂ ਇਹਨਾਂ ਨੇ ਛੱਡੇ ਹੋਏ ਆ। ਇਹਨਾਂ ਨੇ ਉਹਦੇ ਵਿੱਚ ਕੋਈ ਫੇਰ ਬਦਲ ਨਹੀਂ ਕੀਤਾ। ਤੇ ਵਧੀਆ ਵੀ ਲੱਗਦੀਆਂ ਖੈਰ ਉੱਚੀਆਂ ਨੀਵੀਆਂ ਜਗ੍ਹਾ, ਕਿਉਂਕਿ ਜੇ ਆਪਾਂ ਦੇਖੀਏ ਆਪਣੇ ਇੰਡੀਆ ਦੀ ਗੱਲ ਕਰੀਏ ਹੈ ਨਾ, ਤਾਂ ਬਾਈ ਜੇ ਕੋਈ ਚੀਜ਼ ਉਹਨਾਂ ਨੇ ਬਣਾਉਣੀ ਹੁੰਦੀ ਹੈ ਤਾਂ ਸਾਰਾ ਕੁਛ ਢਾਹ ਦਿੰਦੇ ਆ, ਪੱਧਰ ਕਰੋ। ਇੱਥੇ ਨਹੀਂ, ਇੱਥੇ ਕੁਦਰਤ ਨਾਲ ਉਵੇਂ ਦਾ ਉਵੇਂ ਰੱਖਿਆ ਹੋਇਆ। ਤੇ ਬੰਦਾ ਮੈਨੂੰ ਲੱਗਦਾ ਵੀ ਮੇਰੇ ਹਿਸਾਬ ਨਾਲ, ਮੈਂ ਆਪਦੀ ਗੱਲ ਦੱਸੀ ਜਾਂਦਾ, ਜੇ ਬੰਦਾ ਕਿਤੇ ਇੱਥੇ ਘੁੰਮਣ ਆਉਂਦਾ ਇਹੋ ਜਿਹੀਆਂ ਜਗ੍ਹਾ 'ਤੇ ਤਾਂ ਬੰਦਾ ਸਟਰੈਸ ਫਰੀ ਵੀ ਹੁੰਦਾ, ਕਿਉਂ ਬੰਦਾ ਤਾਂ ਜਾਂਦਾ, ਤਾਂ ਚੜ੍ਹਦਾ, ਤਾਂ ਜਾਣ ਨੂੰ ਆਪਾਂ ਚੜ੍ਹਾਈ ਵੀ ਦੇਖੀ, ਚੜ੍ਹਾਈ ਵੀ ਕਾਫੀ ਆ, ਤਾਂ ਜ਼ੋਰ ਵੀ ਲੱਗਦਾ। ਤੇ ਇਹੋ ਜਿਹਾ ਮਾਹੌਲ ਦੇਖ ਕੇ ਵਧੀਆ ਵੀ ਲੱਗਦਾ, ਆਪਦੇ ਆਪ ਨੂੰ ਵੀ ਵਧੀਆ ਲੱਗਦਾ ਵੀ ਯਾਰ ਹਾਂ ਆਪਾਂ ਕੋਈ ਚੱਜ ਦੀ ਜਗ੍ਹਾ 'ਤੇ ਆ ਗਏ, ਬਹੁਤ ਘੈਂਟ ਜਗ੍ਹਾ 'ਤੇ ਆਏ ਹੋਏ ਹਾਂ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਉੱਤੇ ਜਾਂਦੇ ਜਾਂਦੇ ਦੱਸਦਾ ਵੀ ਉੱਤੋਂ ਪੂਰੀ ਸਿਟੀ ਦਿਖਦੀ ਆ। ਇੱਧਰ ਦੀ ਵੀ ਸ਼ਾਰਟਕਟ ਨਿਕਲਦਾ, ਪਰ ਆਪਾਂ ਸ਼ਾਰਟਕਟ ਦੇ ਵਿੱਚ ਦੀ ਜਾਵਾਂਗੇ, ਬੂਟ ਬਾਟ ਆਪਣੇ ਖਰਾਬ ਹੋ ਜਾਣੇ ਆ, ਕਿਉਂਕਿ ਇੱਥੇ ਸਾਰਾ ਹੁਣ ਕੱਚਾ, ਕੱਚੇ ਵਿੱਚ ਦੀ ਆਪਾਂ ਜਾ ਨਹੀਂ ਸਕਦੇ। ਜੇ ਆਪਾਂ ਕੱਚੇ ਵਿੱਚ ਦੀ ਗਏ ਫਿਰ ਆਪਾਂ ਨੂੰ ਗਾਹਾਂ ਦਿੱਕਤ ਆਉਣੀ ਆ। ਲੈ ਵੀ ਆਹਾ ਜਦੋਂ ਆਪਾਂ ਤਾਹਾਂ ਨੂੰ ਐਂਟਰ ਹੋਣ ਲੱਗ ਜਾਂਦੇ ਆ, ਆਹ ਆ ਗਿਆ ਗੇਟ ਮੇਨ ਇੱਥੋਂ ਦਾ, ਇੱਥੋਂ ਦਾ ਮੇਨ ਗੇਟ ਆ ਗਿਆ। ਤੇ ਇੱਧਰ ਹੁਣ ਧੁੱਪ ਵੀ ਨਿਕਲ ਗਈ, ਧੁੱਪ ਵਾਲਾ ਵੀ ਮਾਹੌਲ ਘੈਂਟ ਹੋ ਗਿਆ। ਇੱਧਰ ਜਿਵੇਂ ਜਿਵੇਂ ਹੁਣ ਆਪਾਂ ਤਾਹਾਂ ਜਾਈ ਜਾਵਾਂਗੇ, ਕੈਮਰਾਮੈਨ ਸਾਹਿਬ ਮਾੜਾ ਜਿਹਾ ਦੇਖ ਕੇ ਬਚਾ ਕੇ ਇੱਥੋਂ, ਇੱਥੇ ਕਿਤੇ ਪੈਰ ਨਾ ਅੜਕ ਜਾਣ। ਤੇ ਅੱਗੇ ਆਪਾਂ ਨੂੰ ਸਿਟੀ ਉਵੇਂ ਉਵੇਂ ਦਿਖੀ ਜਾਣੀ ਆ। ਉਧਰ ਦੇਖੀਏ ਤਾਂ ਮੈਨੂੰ ਲੱਗਦਾ ਸਕਾਈ ਟਾਵਰ ਵੀ ਦਿੰਦਾ ਇੱਥੋਂ One Tree Hill ਤੋਂ। ਤੇ ਆਪਾਂ ਪਰ ਉੱਤੇ ਜਾ ਕੇ ਤੁਹਾਨੂੰ ਦਿਖਾਉਣਾ ਮਿੱਤਰੋ ਵੀ ਉੱਤੋਂ ਕਿੰਨਾ ਕੁ ਘੈਂਟ ਲੱਗਦਾ ਤੇ ਕਿੰਨਾ ਕੁ ਵਧੀਆ ਲੱਗਦਾ। ਆਹ ਦੇਖ ਲਓ ਵੀ ਇੱਧਰ ਗਾਈਆਂ ਗੁਈਆਂ ਵਾਸਤੇ ਉਹਨਾਂ ਨੇ ਲਾ ਰੱਖਿਆ, ਗਾਈਆਂ ਭੇਡਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਉਹ ਦੇਖ ਲਓ ਉਹ ਉੱਥੇ, ਇੱਥੇ ਕੋਈ ਐਂ ਹੈ ਨਹੀਂ ਵੀ ਰੋਕ ਟੋਕ ਯਾਰ ਵੀ ਹਾਂ ਇੱਥੇ ਕਾਹਤੋਂ ਵੀ ਘੁੰਮਣ ਵਾਲੀ ਜਗ੍ਹਾ ਹੈ ਨਾ, ਵੀ ਇੱਥੇ ਆਹ ਚੀਜ਼ਾਂ ਕਾਹਤੋਂ ਫਿਰਦੀਆਂ। ਇਹ ਸੁੰਦਰਤਾ ਵਧਾਉਂਦੀਆਂ ਇੱਥੋਂ ਦੀਆਂ, ਵਧੀਆ ਲੱਗਦਾ ਮਾਹੌਲ, ਹੋਰ ਵੀ ਵਧੀਆ ਲੱਗਦਾ ਇਹਨਾਂ ਨਾਲ। ਲੈ ਵੀ ਡੌਗੀ ਆ ਗਿਆ ਫੇਰ, ਡੌਗੀਆਂ ਨੂੰ ਬਈ ਨਾਲ ਹੀ ਲੈ ਕੇ ਆਉਂਦੇ ਇੱਥੇ।
ਚਲੋ ਭਰਾਵਾ, ਸਾਈਡ ਤੇ ਹੀ ਖੜ੍ਹ ਜਾਈਏ, ਲੰਘ ਹੀ ਜਾਣ ਦੀ ਗਾਹਾਂ, ਕੋਈ ਪਤਾ ਨਹੀਂ ਹੁੰਦਾ। ਕਿਤੇ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਵੀ 20,000 ਵਾਲੀ ਕਿਤੇ ਗੱਲ ਪੱਕੀ ਹੋ ਜੇ, ਪਰ ਨਹੀਂ ਖਾਂਦੇ ਯਾਰ, ਸਿਆਣੇ ਆ ਇੱਥੋਂ ਦੇ, ਆਪਣੇ ਵਾਲਿਆਂ ਨਾਲੋਂ ਸਿਆਣੇ ਆ। ਨਹੀਂ, ਆਪਣੇ ਲਈ ਵੀ ਸਿਆਣੇ ਆ, ਇਹ ਜਿਹੀ ਗੱਲ ਨਹੀਂ। ਆਪਣੇ ਤਾਂ ਫਿਰ ਸਭ ਤੋਂ ਵੱਧ ਸਿਆਣੀ ਨਸਲ ਜਿਹੜੀ ਹੈਗੀ ਆ ਜਰਮਨ, ਅਲਸੇਸ਼ੀਅਨ, ਲੈਬਰੇ। ਲੈਬਰੇ ਵੀ ਫਿਰ ਸਿਆਣਾ ਬਹੁਤ ਹੁੰਦਾ, ਲੈਬਰੇ ਡੌਗ ਵੀ ਬਹੁਤ ਸਿਆਣਾ ਹੁੰਦਾ। ਮੈਨੂੰ ਲੱਗਦਾ ਵੀ ਲੈਬਰੇ ਆ, ਪਰ ਆਪਾਂ ਇੱਕ ਕਾਢ ਕੱਢਣ ਲੱਗ ਜਾਂਦੇ ਹਾਂ ਹਨਾ, ਤੇ ਦੇਖ ਕੇ ਵੀ ਯਾਰ ਇਹ ਮੈਨੂੰ ਲੱਗਦਾ ਵੀ ਇੱਧਰ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਘੈਂਟ ਵਿਊ ਲੱਗੀ ਜਾਂਦਾ। ਫਿਰ ਮੈਂ ਤੁਹਾਨੂੰ ਉਹ ਵੀ ਦੂਜੀ ਗੱਲ ਵੀ ਦੱਸਦਾ। ਉਹ ਦੇਖੋ ਸਕਾਈ ਟਾਵਰ ਇੱਧਰਲੇ ਬੰਨੇ ਦੀਂਹਦਾ, ਪਰ ਥੋੜ੍ਹਾ ਘੱਟ ਦੀਂਹਦਾ ਕਿਉਂਕਿ ਹਜੇ ਆਪਾਂ ਪੂਰਾ ਉੱਤੇ ਨਹੀਂ ਗਏ ਗੇ। ਪੂਰਾ ਉੱਤੋਂ ਜਾ ਕੇ ਦੇਖਾਂਗੇ ਤਾਂ ਫਿਰ ਮਾਹੌਲ ਹੀ ਅੱਡ ਹੋਣਾ। ਲੈ ਵੀ ਇਕੱਲੇ ਫਿਰਦੇ ਆ ਸੜਕਾਂ 'ਤੇ, ਕਿਉਂਕਿ ਇੱਥੇ ਸਾਧਨ ਨਹੀਂ ਹੋਣਗੇ। ਅੱਗੇ ਮੈਨੂੰ ਲੱਗਦਾ ਕੰਮ ਚੱਲੀ ਜਾਂਦਾ ਤੇ ਵਧੀਆ ਐਨ, ਗੱਡੀਆਂ ਤਾਂ ਵੀ ਖੈਰ ਜਾਂਦੀਆਂ ਗਾਹਾਂ, ਪਰ ਮੈਨੂੰ ਲੱਗਦਾ ਵੀ ਹੁਣ ਨਹੀਂ ਆਉਂਦੀ। ਜੇ ਕੋਈ ਆ ਗਈ ਤਾਂ ਕੁਛ ਕਹਿ ਵੀ ਨਹੀਂ ਸਕਦੇ ਇਹਦੇ ਵਾਸਤੇ, ਹਨਾ। ਹਾਂ, ਗੱਲ ਕਿੱਥੇ ਚੱਲਦੀ ਸੀ? ਗੱਲ ਚੱਲਦੀ ਸੀਗੀ ਕੁੱਤਿਆਂ 'ਤੇ। ਲੈਬਰੇ ਹੋ ਗਿਆ, ਜਰਮਨ ਹੋ ਗਿਆ, ਅਲਸੇਸ਼ੀਅਨ ਹੋ ਗਿਆ, ਹਨਾ। ਮੈਂ ਇੱਧਰ ਹੋਣਾ ਥੋੜ੍ਹਾ ਜਿਹਾ, ਤੇ ਕੈਮਰਾਮੈਨ ਸਾਹਿਬ ਤੁਸੀਂ ਇੱਧਰ ਇੱਧਰ ਹੀ ਆਇਓ, ਠੀਕ ਆ। ਲਓ ਵੀ ਮਿੱਤਰੋ, ਗੱਲ ਚੱਲੀ ਜਾਂਦੀ ਸੀ ਕੁੱਤਿਆਂ ਤੇ, ਵੀ ਆਪਾਂ ਅੰਦਾਜ਼ਾ ਲਾ ਕੇ ਦੱਸਣ ਲੱਗੇ ਨੇ ਬਈ 50% ਮੈਕਸ, 80% ਹੋਊਗਾ। ਮੈਂ ਨਾ ਮੇਰੇ ਨਾਲ ਦਾ ਇੱਥੇ ਲਿਹਾਜੀ ਮੁੰਡਾ, ਤੇ ਉਹਨੇ ਇੱਥੇ ਕੁੱਤਾ ਦੇਖ ਲਿਆ ਲੈਬਰੇ, ਕਹਿੰਦਾ ਨਹੀਂ ਯਾਰ, ਕਹਿੰਦਾ ਇੱਥੇ ਕਹਿੰਦਾ ਕਿਹੜੇ ਆ, ਕਹਿੰਦਾ ਇੱਥੇ ਤਾਂ ਲਟਰ ਕਤੀੜ ਆ, ਕਹਿੰਦਾ ਇਹ ਤਾਂ ਕਹਿੰਦਾ 40% ਹੀ ਹੈ, 40% ਹੈ, ਕਹਿੰਦਾ ਸ਼ਰਤ ਲਾਉਣ ਨੂੰ ਤਿਆਰ ਹੋਇਆ ਖੜਾ। ਮੈਂ ਕਿਹਾ ਚੱਲ ਯਾਰ ਕਾਹਨੂੰ ਜਿੱਦਣਾ, ਜਿੱਦਣਾ ਆਪਾਂ ਕਿਉਂ ਆ, ਚੱਲ ਲਿਹਾਜੀ ਬੰਦਾ, ਲਿਹਾਜੀ ਬੰਦੇ ਨਾਲ ਜਿੱਦ ਵੀ ਨਹੀਂ ਸਕਦੇ ਨਾ ਫਿਰ ਆਪਾਂ, ਕਿ ਨਹੀਂ। ਤੇ ਐਂ ਹੁੰਦੀ ਗੱਲ। ਹਾਂ, ਜਿੱਥੇ ਬੰਦੇ ਨੂੰ ਐਂ ਹੋ ਜੇ ਨਾ ਵੀ ਫੀਲ ਲੱਗਦਾ ਹੁੰਦਾ ਵੀ ਯਾਰ ਹਾਂ ਵੀ ਘੋੜੇ ਨੂੰ ਗਧਾ ਕਹੀ ਜਾਂਦਾ, ਉਹਨੂੰ ਪਤਾ ਵੀ ਉਹਨੇ ਕਹੀ ਜਾਣਾ, ਵੀ ਉਹਨੇ ਨਹੀਂ ਹਟਣਾ, ਤਾਂ ਆਪਾਂ ਨੂੰ ਮੰਨ ਜਾਣਾ ਚਾਹੀਦਾ ਮਿੱਤਰੋ ਵੀ ਹਾਂ ਇਹ ਵਾਕਈ ਬਾਈ ਦੀ ਗੱਲ ਜਮਾਂ ਸਹੀ ਹੈ, ਵੀ ਜੇ ਬਾਈ ਨੇ ਕਹਿ ਤਾ ਨਾ ਘੋੜੇ ਨੂੰ ਗਧਾ ਤਾਂ ਇਹ ਗਧਾ ਹੀ ਆ, ਘੋੜਾ ਨਹੀਂ ਬਣਦਾ ਉਹ। ਐਂ ਹੁੰਦੇ ਆ, ਹੁੰਦੀ ਹੈ ਕਈ ਵਾਰੀ ਆਪਾਂ ਨੂੰ ਹਾਮੀ ਭਰਨੀ ਵੀ ਪੈਂਦੀ ਹੈ। ਖੈਰ ਸਾਰੇ ਆਹ ਚੀਜ਼ਾਂ ਸਮਝਦੇ ਵੀ ਆ, ਹਨਾ। ਤੇ ਚਲੋ ਬਾਈਆਂ ਦੀ ਸਿਆਣਪ ਹੁੰਦੀ ਹੈ, ਜੇ ਉਹ ਕਹਿੰਦਾ ਬੰਦਾ ਗੱਲ ਹਨਾ ਵੀ ਯਾਰ ਘੋੜਾ ਨਹੀਂ ਇਹ ਤਾਂ ਗਧਾ ਹੈ, ਤਾਂ ਆਪਾਂ ਗਧਾ ਹੀ ਕਹਿ ਦਿੰਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿ ਦੇਣਾ ਚਾਹੀਦਾ ਯਾਰ ਜਿੱਥੇ ਆਪਾਂ ਨੂੰ ਐਂ ਲੱਗੇ ਵੀ ਹਾਂ ਐਵੇਂ ਮੱਥਾ ਭਕਾਈ ਕਰਨ 'ਚ ਕੋਈ ਫਾਇਦਾ ਨਹੀਂ, ਵੀ ਹਾਂ ਠੀਕ ਹੈ ਜੇ ਕਹਿ ਤੀ ਗੱਲ ਤਾਂ ਇਹਨੇ ਕਹਿ ਤੀ, ਉਹ ਹਾਮੀ ਭਰਨੀ ਹੈ, ਕੋਈ ਚੱਕਰ ਨਹੀਂ, ਭਰ ਦੇਣੀ ਚਾਹੀਦੀ ਹੈ। ਕਿਉਂਕਿ ਜਦੋਂ ਕਿ ਯਾਰ ਤੁਸੀਂ ਆਪ ਐਵੇਂ ਆਪ ਦਾ ਖੂਨ ਸਾੜੋਗੇ ਤਾਂ ਕੋਈ ਤੁੱਕ ਵਾਲੀ ਗੱਲ ਨਹੀਂ। ਲੈ ਵੀ ਉਹ ਪੀਲੇ ਝੱਗੇ ਵਾਲਾ ਹੁਣ ਕੁੱਤਾ ਆਈ ਜਾਂਦਾ।
ਇਹ ਹੁਣ ਤੁਸੀਂ ਐਂ ਸਮਝਣਾ ਵੀ ਗਧਾ ਹੈ, ਠੀਕ ਹੈ? ਤੁਸੀਂ ਐਂ ਨਹੀਂ ਸਮਝਣਾ ਵੀ ਇਹ ਕੁੱਤਾ ਹੈ। ਹੁਣ ਤੁਸੀਂ ਵੀ ਮੇਰੀ ਗੱਲ ਤੇ ਰਹੋ ਹੁਣ, ਠੀਕ ਹੈ? ਵੀ ਆਪਾਂ ਕਹਿ ਤਾ ਤਾਂ ਉਹ ਗੱਲ ਮੰਨ ਲੈਣੀ ਚਾਹੀਦੀ ਹੈ। ਮੰਨ ਲਿਓ ਹੁਣ, ਐਂ ਨਾ ਹੋਵੇ ਵੀ ਯਾਰ ਮੰਨੋ ਹੀ ਨਾ ਗੱਲ, ਕਿਉਂਕਿ ਗੱਲਾਂ ਬਾਤਾਂ ਕਰਦੇ ਬਾਈ ਗਲ ਵੀ ਐਂ ਸੁੱਕਣ ਲੱਗ ਗਿਆ ਮੈਨੂੰ ਲੱਗਦਾ। 20 ਕੁ ਮਿੰਟ, ਮੈਨੂੰ ਲੱਗਦਾ 15-20 ਮਿੰਟ ਹੋ ਗਏ ਹੋਣੇ ਆ। ਉਹ ਫਿਰਦੀਆਂ ਭੇਡਾਂ ਉੱਧਰ। ਭੇਡਾਂ ਨਹੀਂ ਇਹ, ਤੁਸੀਂ ਮੰਨ ਲੈਣਾ ਇਹ ਭੇਡਾਂ ਹੈ ਨਹੀਂ, ਇਹ ਮੱਝਾਂ ਹੈ, ਠੀਕ ਆ? ਮੈਨੂੰ ਕਿਉਂਕਿ ਕੋਈ ਨਾ ਕੋਈ ਗੱਲਬਾਤ ਕਰਨੀ ਪੈਣੀ ਹੈ, ਜੇ ਮੈਂ ਗੱਲਬਾਤ ਨਾ ਕੀਤੀ ਫਿਰ ਤੁਸੀਂ ਕਹੋਗੇ ਯਾਰ ਵੀ ਇਹ ਤਾਂ ਛੇਤੀ ਮੁੱਕ ਗਿਆ ਇੱਥੇ ਜਾਣ ਨਾਲੋਂ ਤਾਂ। ਹਾਂ ਤਾਂ ਕਿਉਂਕਿ ਜੇ ਮੈਂ ਅੱਧ ਵਿਚਾਲਾ ਜਾਂ ਤੁਹਾਨੂੰ ਪਹਿਲਾਂ ਦਿਖਾਤਾ, ਅੱਧ ਵਿਚਾਲਾ ਤੁਹਾਨੂੰ ਦਿਖਾਇਆ ਬਾਅਦ ਚ, ਫਿਰ ਤੁਹਾਨੂੰ ਤਾਂ ਐਂ ਲੱਗਣਾ ਵੀ ਐਵੇਂ ਗਪੌੜੀ ਛੰਡ ਗਿਆ ਪਤੰਦਰ ਇਹ। ਪਰ ਆਪਾਂ ਉਹ ਗੱਲ ਨਹੀਂ ਕਰਨੀ, ਆਪਾਂ ਬਲੌਗ ਦੇ ਵਿੱਚ ਬੋਲੀ ਜਾਣਾ ਜਦੋਂ ਤੱਕ ਤਾਹਾਂ ਨਹੀਂ ਜਾਂਦੇ, ਕਿਉਂਕਿ ਕੁਛ ਨਾ ਕੁਛ ਬੋਲਦੇ ਨੂੰ ਤੁਸੀਂ ਸੁਣੋਗੇ ਵੀ ਕੀ ਕਰੀ ਜਾਂਦਾ, ਵੀ ਬੋਲਣ ਨੂੰ ਤਾਂ ਤਕੜਾ ਪਤੰਦਰ, ਵੀ ਉਦੋਂ ਦਾ ਲੱਗਿਆ ਵੀ ਹੰਭੇ ਹੀ ਨਹੀਂ, ਕੋਈ ਨਾ ਕੋਈ ਗੱਲ ਕਰੀ ਜਾਂਦਾ, ਤੀਜੀ ਗੱਲ ਛੇੜ ਲਈ, ਚੌਥੀ ਛੇੜ ਲਈ, ਛੇੜੀ ਜਾਣੀਆਂ ਗੱਲਾਂ। ਲੈ ਵੀ ਆਹ ਦੇਖ ਲਓ, ਇੱਥੇ 30 ਕੁ ਦੀ ਸਪੀਡ ਤੇ ਹੋ ਜਾਣਾ ਆਪਾਂ। ਮੇਰੀ ਹੋ ਗਈ ਕਿ 30 ਦੀ ਸਪੀਡ? ਟਿਸ਼ ਟਿਸ਼ ਟਿਸ਼, ਨਹੀਂ ਨਹੀਂ, 30 ਦੀ ਤਾਂ ਪਰ ਕਾਰ ਦੀ ਸਪੀਡ ਹੁੰਦੀ ਹੈ। ਮੈਨੂੰ ਲੱਗਦਾ ਮੈਂ 30 40 ਕਿਤੇ ਭੱਜੂਗਾ ਨਾ ਜਾਂ ਐਂ ਕਰਕੇ ਤਾਂ ਫੇਰ 30 ਦੀ ਸਪੀਡ ਹੋਣੀ ਆ, ਐਂ ਨਹੀਂ ਹੋਣੀ। ਮੈਨੂੰ ਲੱਗਦਾ ਭੱਜ ਕੇ ਵੀ ਜਾਣਾ ਪਊਗਾ। ਕੈਮਰਾਮੈਨ ਤਾਂ ਬਾਹਲਾ ਪਿੱਛੇ ਰਹਿ ਗਿਆ। ਮਾੜਾ ਜਿਹਾ ਧਿਆਨ ਨਾਲ ਬਈ, ਗਿੱਲਾ ਸੁੱਕਾ ਰਾਹ, ਰਾਹ ਦੇਖ ਕੇ, ਗਿੱਲਾ ਸੁੱਕਾ ਰਾਹ, ਰਾਹ ਦੇਖ ਲਿਓ ਥੱਲੇ, ਫੇਰ ਨਾ ਕਿਹਾ ਵੀ ਦੱਸਿਆ ਨਹੀਂ। ਮੈਂ ਪਹਿਲਾਂ ਦੱਸ ਦੇਣਾ ਤੁਹਾਨੂੰ ਹੁਣ, ਠੀਕ ਆ? ਲੈ ਵੀ ਵੱਡਾ ਗੇਟ ਹੋਇਆ ਪਿਆ ਬੰਦ, ਕਿਉਂਕਿ ਕੰਮ ਚੱਲਦਾ ਇੱਥੇ 100% ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ। ਆਪਾਂ ਛੋਟਾ ਗੇਟ ਖੋਲ੍ਹ ਲੈਂਦੇ ਹਾਂ, ਆ ਰਿਹਾ ਖੁੱਲ੍ਹਾ ਹੈ। ਲੈ ਓ ਬਾਈ, ਲੀਕ ਵੱਟ ਜਾਂਦਾ, ਬੱਲੇ ਬੱਲੇ, ਬੱਲਾ ਬੱਲਾ ਬੱਲਾ, ਵਾਹਵਾ ਉੱਚਾ ਹੀ ਜਾਂਦਾ। ਆ ਜਾਓ ਭਾਈ ਆ ਜਾਓ, ਮਗਰ ਬਾਹਲਾ ਰਹਿ ਗਏ ਤੁਸੀਂ। ਆ ਜਾਓ ਬੱਲਿਆ, ਕੈਮਰਾਮੈਨ ਸਾਹਿਬ ਆ ਜਾਓ ਮਾੜਾ ਜਿਹਾ ਜਲਦੀ ਆ ਜਾਓ। ਹੈਂ, ਵੀ ਤੁਸੀਂ ਕਹੋਗੇ ਯਾਰ ਵੀ ਇੰਨਾ ਕਿੱਥੇ ਕੁ ਤੁਰਿਆ ਫਿਰਦਾ ਇਹ, ਹਜੇ ਤੱਕ ਪਹੁੰਚਿਆ ਹੀ ਨਹੀਂ। ਹੁਣ ਤੁਹਾਡੇ ਸਾਹਮਣੇ ਆ ਬਈ ਮੈਂ, ਜੇ ਤੁਸੀਂ ਐਂ ਦੱਸ ਦਿਓ ਵੀ ਜੇ ਥੋੜ੍ਹਾ ਟਾਈਮ ਰੁਕੇ ਸੀ ਕਿਉਂਕਿ ਤਾਹਾਂ ਜਾਣਾ। ਤੇ ਇੱਧਰ ਤੁਹਾਨੂੰ ਪਹਿਲਾਂ ਦਿਖਾਈਏ ਵੀ ਸਮੁੰਦਰ, ਤੁਸੀਂ ਦੇਖੋ ਵੀ ਸਮੁੰਦਰ ਤੁਹਾਨੂੰ ਬਈ ਹਰੇਕ ਜਗ੍ਹਾ ਤੇ ਇੱਥੇ ਨਾਲ ਮਿਲ ਹੀ ਜਾਊਗਾ। ਆਪਾਂ ਕਹਿ ਦਿੰਦੇ ਵੀ ਨਿਊਜ਼ੀਲੈਂਡ ਛੋਟਾ, ਨਿਊਜ਼ੀਲੈਂਡ ਛੋਟਾ ਕਾਹਦੇ ਵਾਸਤੇ ਤੁਹਾਨੂੰ ਦੱਸ ਦਿੰਦੇ ਆ। ਜਿਹੜੀ ਇਹਦੀ 80% ਜਗ੍ਹਾ ਹੈ ਨਾ, ਸਮੁੰਦਰ ਦੇ ਵਿੱਚ ਆ ਤੇ ਉੱਥੇ 20 ਕੁ ਫੁੱਟ ਪਾਣੀ ਆ, 20-20 ਫੁੱਟ 80% ਦੇ ਵਿੱਚ। ਤੇ ਜੇ ਉਹ ਜਗ੍ਹਾ ਇਹਨਾਂ ਨੂੰ ਮਿਲ ਜਾਵੇ ਪਾਣੀ ਜਾਂ ਉਧਰ ਸਾਈਡ ਤੇ ਹੋ ਜਾਵੇ ਹਨਾ, ਤਾਂ ਬਾਈ ਆਸਟ੍ਰੇਲੀਆ ਨਾਲੋਂ ਵੀ ਵੱਡਾ ਨਿਊਜ਼ੀਲੈਂਡ। ਇਸ ਗੱਲ ਦੀ ਸ਼ਾਇਦ ਗੱਲ ਨਾ ਪਤਾ ਹੋਵੇ ਕਿਸੇ ਨੂੰ, ਇਸ ਗੱਲ ਦਾ ਤੁਸੀਂ ਮਾੜਾ ਜਿਹਾ ਕੱਢ ਕੇ ਵੀ ਦੇਖ ਲਿਓ, ਤੁਹਾਨੂੰ ਚੈੱਕ ਕਰੇ ਤਾਂ ਪਤਾ ਲੱਗ ਵੀ ਜਾਊਗਾ। ਤੇ ਇੱਧਰ ਦੇਖੀਏ ਆਪਾਂ, ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ, ਕੋਈ ਕਿਸੇ ਨੂੰ ਡਿਸਟਰਬ ਨਹੀਂ ਕਰਦਾ, ਕੋਈ ਕਿਸੇ ਨੂੰ ਰਾਹ 'ਚ ਰੋਕਦਾ ਨਹੀਂ ਹਨਾ, ਅੱਡ ਜਿਹਾ ਕੰਮ ਚੱਲੀ ਜਾਂਦਾ ਇਹਨਾਂ ਦਾ। ਤੇ ਆਪਾਂ ਜਾਣਾ ਕਿੱਥੇ ਹੁਣ ਤੁਹਾਨੂੰ ਦੱਸ ਦਿੰਨੇ ਆ।